ਅੱਜ ਅਸੀਂ ਪਹੁੰਚੇ ਹਾਂ ਰੋਪੜ ਦੇ ਵਿੱਚ ਉਸ ਮਹਾਨ ਵਿਰਾਸਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵਿਖੇ, ਜਿਹਨੂੰ ਅੱਜ ਕੱਲ੍ਹ ਵਿਰਾਸਤੀ ਚੌਂਕੀ ਸਰਕਾਰੇ ਖਾਲਸਾ ਕਿਹਾ ਜਾਂਦਾ ਹੈ। ਇਹ ਉਹ ਸਥਾਨ ਆ ਜਿੱਥੇ ਅਠਾਰਾਂ ਸੌ ਇਕੱਤੀ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਤਲੁਜ ਦੇ ਕੰਢੇ ਲਾਰਡ ਵਿਲੀਅਮ ਬੈਂਟਿੰਕ ਦੇ ਨਾਲ ਸੰਧੀ ਕੀਤੀ ਸੀਗੀ ਇਲਾਕਿਆਂ ਬਾਰੇ ਅਤੇ ਅਮਨ ਸ਼ਾਂਤੀ ਬਾਰੇ ਵੀ, ਜਿਹਦੇ 'ਚ ਇਹ ਤੈਅ ਹੋ ਗਿਆ ਸੀਗਾ ਵੀ ਸਤਲੁਜ 'ਤੇ ਇੱਕ ਸਾਈਡ 'ਤੇ ਅੰਗਰੇਜ਼ ਅਤੇ ਜਿਹੜੇ ਦੂਜੇ ਸਿੱਖ ਰਾਜੇ ਸੀਗੇ ਉਹਨਾਂ ਦੀ ਰਿਆਸਤਾਂ ਅਤੇ ਦੂਜੇ ਪਾਸੇ ਸਤਲੁਜ ਦੇ ਦੂਜੇ ਪਾਸੇ ਤੋਂ ਲੈ ਕੇ ਅਫਗਾਨਿਸਤਾਨ ਵਾਲੇ ਪਾਸੇ ਤੱਕ, ਕਸ਼ਮੀਰ ਤੱਕ ਮਹਾਰਾਜਾ ਰਣਜੀਤ ਸਿੰਘ ਦੀ ਵਿਰਾਸਤ। ਆਹ ਲਓ, ਇਹਨਾਂ ਦਾ ਇਤਿਹਾਸ ਇੱਥੇ ਅਸੀਂ ਦੇਖਦੇ ਹਾਂ। ਇਹ ਕੀ ਆ? ਸਰਕਾਰੇ ਖਾਲਸਾ ਵਿਰਾਸਤ ਚੌਂਕੀ ਪੰਜਾਬ ਦਾ ਜ਼ਿਲ੍ਹਾ ਰੂਪਨਗਰ, ਰੋਪੜ ਅਤੇ ਜ਼ਿਲ੍ਹਾ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੀ ਹੱਦ ਸੀਮਾ ਉੱਤੇ ਸਤਲੁਜ ਦਰਿਆ ਦੇ ਕੰਢੇ ਉੱਚੀ ਪਹਾੜੀ ਨੂੰ ਸਿੱਖ ਰਾਜ ਦਾ ਬਾਰਡਰ ਹੋਣ ਦਾ ਮਾਣ ਹਾਸਲ ਹੈ। ਇਹ ਦੁਨੀਆ ਦੀ ਇੱਕੋ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅੱਜ ਵੀ ਸਿੱਖ ਰਾਜ ਦੀ ਸੀਮਾ ਦਰਸਾਉਂਦਾ ਝੰਡਾ ਲੱਗਿਆ ਹੈ, ਜਿਸ ਉੱਤੇ ਅਕਾਲ ਸਹਾਇ ਸਰਕਾਰ ਖਾਲਸਾ ਪੰਜਾਬੀ ਅਤੇ ਉਰਦੂ ਭਾਸ਼ਾ ਵਿੱਚ ਲਿਖਿਆ ਹੋਇਆ ਹੈ। ਇਸ ਸਥਾਨ ਦੀ ਸੰਖੇਪ ਜਾਣਕਾਰੀ ਇਸ ਤਰ੍ਹਾਂ ਹੈ ਕਿ ਗਿਆਰਾਂ ਅਪ੍ਰੈਲ ਅਠਾਰਾਂ ਸੌ ਇੱਕ ਵਿਸਾਖੀ ਵਾਲੇ ਦਿਨ ਤੋਂ ਲੈ ਕੇ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਪੰਜਾਬ ਇੱਕ ਆਜ਼ਾਦ ਦੇਸ਼ ਸੀ, ਜਿਸ ਦੀ ਪਹਿਚਾਣ ਸਿੱਖ ਰਾਜ ਖਾਲਸਾ ਰਾਜ ਵਜੋਂ ਸੀ, ਜਿਸ ਦਾ ਰਾਜਾ ਪ੍ਰਧਾਨ ਮੰਤਰੀ ਮਹਾਰਾਜਾ ਰਣਜੀਤ ਸਿੰਘ ਸੀ। ਹਿੰਦੁਸਤਾਨ ਇਸ ਦੇਸ਼ ਪੰਜਾਬ ਦਾ ਗੁਆਂਢੀ ਦੇਸ਼ ਸੀਗੀ। ਪੱਚੀ ਅਪ੍ਰੈਲ ਅਠਾਰਾਂ ਸੌ ਨੌ ਵਾਲੇ ਦਿਨ ਆਪਸੀ ਸਹਿਮਤੀ ਦੇ ਨਾਲ ਦੋਹਾਂ ਦੇਸ਼ਾਂ ਵੱਲੋਂ ਧਰਤੀ ਦੀਆਂ ਹੱਦਾਂ ਤੈਅ ਕੀਤੀਆਂ ਗਈਆਂ। ਇਸ ਸਥਾਨ ਉੱਤੇ ਜਿੱਥੇ ਤੁਸੀਂ ਹੁਣ ਖੜ੍ਹੇ ਹੋ ਤੱਕ ਦੇਸ਼ ਪੰਜਾਬ ਦੀ ਹੱਦ ਸੀ। ਪੂਰਬ ਵਾਲੇ ਪਾਸੇ ਸਤਲੁਜ ਦਰਿਆ ਤੋਂ ਪਾਰ ਦੇਸ਼ ਹਿੰਦੁਸਤਾਨ ਦੀ ਹੱਦ ਸ਼ੁਰੂ ਹੁੰਦੀ ਸੀ। ਪੱਚੀ ਅਕਤੂਬਰ ਅਠਾਰਾਂ ਸੌ ਇਕੱਤੀ ਦੇ ਦਿਨ ਦੋਹਾਂ ਦੇਸ਼ਾਂ ਦੇ ਮੁਖੀਆਂ ਵੱਲੋਂ ਆਪਸੀ ਮਿਲਵਰਤਨ ਅਤੇ ਵਪਾਰਕ ਸੰਬੰਧ ਬਣਾਉਣ ਦੇ ਲਈ ਮੀਟਿੰਗ ਸਤਲੁਜ ਦਰਿਆ ਦੇ ਪਰਲੇ ਪਾਸੇ ਕੰਢੇ 'ਤੇ ਕੀਤੀ ਗਈ ਅਤੇ ਦੋਹਾਂ ਦੇਸ਼ਾਂ ਵਿੱਚ ਆਵਾਜਾਈ ਸ਼ੁਰੂ ਕਰ ਲਈ ਗਈ। ਸਤਲੁਜ ਦਰਿਆ ਉੱਤੇ ਕਿਸ਼ਤੀਆਂ ਦਾ ਪੁਲ ਬਣਾਇਆ ਗਿਆ। ਉਦੋਂ ਹੀ ਇਸ ਸਥਾਨ ਉੱਤੇ ਖਾਲਸਾ ਰਾਜ ਦੀ ਹੱਦ ਸੀਮਾ ਦਰਸਾਉਂਦਾ ਹੋਇਆ ਇਹ ਝੰਡਾ ਲਗਾਇਆ ਗਿਆ ਅਤੇ ਤੋਪਾਂ ਬੀੜ ਕੇ ਦੇਸ਼ ਪੰਜਾਬ ਦੀ ਬਾਰਡਰ ਚੌਂਕੀ ਫੌਜੀ ਕੈਂਪ ਨੂੰ ਹੋਰ ਮਜ਼ਬੂਤ ਕੀਤਾ ਗਿਆ। ਅਠਾਰਾਂ ਸੌ ਉਣੰਜਾ ਵਿੱਚ ਹਿੰਦੁਸਤਾਨ ਦੀ ਫੌਜ ਵੱਲੋਂ ਦੇਸ਼ ਪੰਜਾਬ ਉੱਤੇ ਕਬਜ਼ਾ ਕਰਨ ਸਮੇਂ ਇਹ ਬਾਰਡਰ 'ਤੇ ਬਣੀ ਚੌਂਕੀ ਅਤੇ ਝੰਡਾ ਤਬਾਹ ਕਰ ਦਿੱਤਾ ਗਿਆ। ਉੱਨੀ ਸੌ ਸੰਤਾਲੀ ਵਿੱਚ ਅੰਗਰੇਜ਼ ਭਾਵੇਂ ਇਸ ਧਰਤੀ ਤੋਂ ਚਲੇ ਗਏ, ਪਰ ਤਰਵੰਜਾ ਸਾਲ ਤੱਕ ਕਿਸੇ ਨੇ ਇਸ ਸਥਾਨ ਦੀ ਸਾਰ ਨਹੀਂ ਲਈ। ਸੰਨ ਦੋ ਹਜ਼ਾਰ ਵਿੱਚ Punjab Heritage and Education Foundation ਨਾਂ ਦੀ ਸੰਸਥਾ ਨੇ ਬੀੜਾ ਚੁੱਕਿਆ, ਜਿਸ ਦੇ ਫਲਸਰੂਪ ਉੱਨੀ ਅਕਤੂਬਰ ਦੋ ਹਜ਼ਾਰ ਇੱਕ ਨੂੰ ਇਸ ਪਹਾੜੀ ਨੂੰ ਸਰਕਾਰ ਵੱਲੋਂ ਮਹਾਰਾਜਾ ਰਣਜੀਤ ਸਿੰਘ ਹੈਰੀਟੇਜ ਹਿੱਲ ਪਾਰਕ ਆਸਰੋਂ ਦਾ ਦਰਜਾ ਦਿੱਤਾ ਗਿਆ। ਇਸ ਨਾਂ 'ਤੇ ਹੀ ਇਸ ਸੰਬੰਧੀ ਜਾਣਕਾਰੀ ਲਈ ਗੂਗਲ 'ਤੇ ਸਰਚ ਕੀਤਾ ਜਾ ਸਕਦਾ ਹੈ। ਉਕਤ ਸੰਸਥਾ ਦੇ ਯਤਨਾਂ ਸਦਕਾ ਹੀ ਪੰਦਰਾਂ ਜੂਨ ਦੋ ਹਜ਼ਾਰ ਤਿੰਨ ਨੂੰ ਇਸ ਝੰਡੇ ਦਾ ਪੁਨਰ ਸਥਾਪਨ ਕੀਤਾ ਗਿਆ, ਪਰ ਫਿਰ ਅਠਾਰਾਂ ਸਾਲ ਇਹ ਗੌਰਵਮਈ ਸਥਾਨ ਗੁਮਨਾਮੀ ਦੇ ਆਲਮ ਵਿੱਚ ਚਲਾ ਗਿਆ। ਮੁੜ ਸੰਨ ਦੋ ਹਜ਼ਾਰ ਇੱਕੀ ਵਿੱਚ ਗੁਰਮਤਿ ਵਿਚਾਰ ਮੰਚ ਦੇ ਮੈਂਬਰਾਂ ਵੱਲੋਂ ਮੀਡੀਆ ਰਾਹੀਂ ਅਸਰਦਾਰ ਤਰੀਕੇ ਦੇ ਨਾਲ ਉਕਤ ਮੁੱਦਾ ਸੰਗਤਾਂ ਦੀ ਕਚਹਿਰੀ ਵਿੱਚ ਰੱਖਿਆ, ਜਿਸ ਦਾ ਹੌਲੀ-ਹੌਲੀ ਅਸਰ ਹੋਣਾ ਸ਼ੁਰੂ ਹੋ ਗਿਆ। ਦਸੰਬਰ ਦੋ ਹਜ਼ਾਰ ਤੇਈ ਵਿੱਚ ਇਸ ਸਥਾਨ ਦੇ ਨਾਮ ਬੋਲਦੀ ਤਕਰੀਬਨ ਅੱਠ ਏਕੜ ਜ਼ਮੀਨ ਦੀ ਨਿਸ਼ਾਨਦੇਹੀ ਕਰਾਉਣ ਸੰਬੰਧੀ ਮੋਰਚਾ ਲੱਗਿਆ। ਅਕਾਲ ਪੁਰਖ ਦੀ ਕਿਰਪਾ ਸਦਕਾ ਉਹ ਮੋਰਚਾ ਸਫਲਤਾਪੂਰਵਕ ਫਤਿਹ ਹੋਇਆ। ਇਕੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਸ਼ੁਕਰਾਨੇ ਵਜੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਦੀਵਾਨ ਸਜਾਏ ਗਏ। ਸੰਗਤਾਂ ਦੇ ਉੱਦਮ ਸਦਕਾ ਇੱਕ ਸੌ ਚੁਹੱਤਰ ਸਾਲ ਬਾਅਦ ਮੁੜ ਉਸੇ ਤਰ੍ਹਾਂ ਰੌਣਕਾਂ ਵਾਲਾ ਮਾਹੌਲ ਸਿਰਜਿਆ ਗਿਆ। ਤੋ ਇਹ ਇਸ ਤਰ੍ਹਾਂ ਜਿਹੜਾ ਇਸ ਸਥਾਨ ਨੂੰ ਇਹ ਦਿਖਾ ਰਿਹਾ ਹੈ। ਤੇ ਅੱਜ ਇਸ ਸਥਾਨ 'ਤੇ ਮੈਂ ਸਰਬਜੀਤ ਸਿੰਘ ਰੋਪੜ ਹੋਰਾਂ ਦੇ ਨਾਲ ਇਸ ਸਥਾਨ 'ਤੇ ਪਹੁੰਚਿਆ। ਤੁਹਾਨੂੰ ਅੱਗੇ ਵੀ ਦਿਖਾਵਾਂਗੇ ਵੀ ਅੱਗੇ ਅੱਗੇ ਕੀ ਹੈ ਇਹਦਾ। ਤੇ ਇਹ ਜਿਹੜੀਆਂ ਪੌੜੀਆਂ ਉਸ ਚੌਂਕੀ 'ਤੇ ਜਿੱਥੇ ਕੇਸਰੀ ਨਿਸ਼ਾਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਇੱਕੋ ਇੱਕ ਨਿਸ਼ਾਨੀ ਜਿਹੜੀ ਅੱਜ ਵੀ ਤੁਹਾਨੂੰ ਨਜ਼ਰ ਆਊਗੀ, ਉਹ ਇਹ ਪੌੜੀਆਂ ਚੜ੍ਹ ਕੇ ਤੁਸੀਂ ਜਾ ਸਕਦੇ ਹੋ। ਕਾਫੀ ਲੰਮੀਆਂ ਪੌੜੀਆਂ ਤੇ ਤੁਸੀਂ ਆਹ ਜਿਹੜਾ ਹੇਠਾਂ ਰਸਤਾ ਤੁਸੀਂ ਦਿਖ ਰਿਹਾ, ਇਹ ਰੋਪੜ ਜਿੱਥੇ ਸਤਲੁਜ ਦਾ ਹੈੱਡ ਬਣਿਆ ਵਾ ਉੱਥੋਂ ਨਿਕਲਦਾ ਹੈ। ਤੇ ਉੱਧਰਲੇ ਪਾਸੇ ਸਤਲੁਜ ਦਰਿਆ ਵੀ ਤੁਹਾਨੂੰ ਨਜ਼ਰ ਆਊਗਾ, ਉੱਪਰ ਜਾ ਕੇ ਦਿਖਾਵਾਂਗੇ। ਇਹ ਤੁਹਾਨੂੰ ਸਾਰਾ ਸੀਨ ਦਿਖਾ ਰਹੇ ਹਾਂ। ਆਹ ਦੇਖੋ, ਕਾਫੀ ਪੌੜੀਆਂ। ਤੋ ਸਾਡਾ ਮਕਸਦ ਸੀਗਾ ਵੀ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਇਸ ਸਥਾਨ ਦੀ ਅਹਿਮੀਅਤ ਵੀ ਤੁਹਾਡਾ ਵੀ ਕਦੇ ਰਾਜ ਹੁੰਦਾ ਸੀਗਾ, ਖਾਲਸਾ ਰਾਜ, ਜਿਹਨੂੰ ਤੁਸੀਂ ਉੱਨੀ ਸੌ ਸੰਤਾਲੀ 'ਚ ਲੈਣ 'ਚ ਅਸਫਲ ਹੋ ਗਏ, ਪਰ ਅੱਜ ਵੀ ਬਹੁਤ ਸਾਰੇ ਜਦੋਜਹਿਦ ਕਰ ਰਹੇ ਹਨ। ਤੁਹਾਨੂੰ ਇਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਸੋ ਕਾਫੀ ਲੰਮੀਆਂ ਪੌੜੀਆਂ।